ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜੱਪ ਡਿਜ਼ਾਈਨਰ ਬੁਟੀਕ ਮਾਨਸਾ ਤੋਂ ਸਵਾਗਤ ਹੈ ਤੁਹਾਡਾ ਆਪਣੇ YouTube channel Japp designer boutique Mansa ਤੇ ਜੀ। ਅੱਜ ਆਪਾਂ ਜਿਹੜਾ ਤੁਹਾਨੂੰ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ ਜੀ, ਇਹ ਆਪਣੇ ਪੇਜ ਦਾ ਨਿਊ ਲਾਂਚ ਡਿਜ਼ਾਈਨ ਹੈ ਜੀ, ਜਿਹੜਾ ਕਿ ਆਪਾਂ ਅੱਜ ਲਾਂਚ ਕਰਾਂਗੇ। ਨਵਾਂ ਡਿਜ਼ਾਈਨ ਹੈ ਇਹ। ਤੁਸੀਂ ਸਾਰਿਆਂ ਨੇ ਵੀਡੀਓ ਨੂੰ ਲਾਸਟ ਤੱਕ ਦੇਖਣਾ ਤੇ ਡੇਲੀ ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਭੈਣੋ ਆਪਣੇ YouTube channel ਨੂੰ ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਆਪਾਂ ਇਹ ਸੂਟ ਦੀ ਤੁਹਾਨੂੰ ਲਾਸਟ ਤੱਕ ਸਾਰੀ ਡਿਟੇਲਿੰਗ ਦਵਾਂਗੇ ਤੇ ਕੁਆਇਰੀਜ਼ ਲਈ ਨੰਬਰ ਦਵਾਂਗੇ, ਜਿਹੜੇ ਤੇ ਤੁਸੀਂ ਕਾਲ ਮੈਸੇਜ ਕਰਕੇ ਕੁਆਇਰੀ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸ ਦਈਏ ਜੀ, ਇਹ ਜਿਹੜਾ ਸੂਟ ਆ ਪਿਓਰ ਟੇਜ਼ਲ ਸਿਲਕ ਤੇ ਬਣਿਆ ਹੋਇਆ ਸੂਟ ਆ। ਸਭ ਤੋਂ ਪਹਿਲਾਂ ਤਾਂ ਸਟੱਫ ਦੱਸ ਦਿੰਨੇ ਆ। ਰਾਣੀ ਕਲਰ ਇਹ ਡਾਈ ਹੋਇਆ ਹੋਇਆ ਜੀ, ਵਾਈਟ ਡਾਈ ਕਰਾਉਣੇ ਹੁੰਦੇ ਆ ਪਿਓਰ ਦਾ ਸਟੱਫ ਆਪਾਂ। ਪਿਓਰ ਔਰਗੈਂਜਾ ਦਾ ਇਹਦੇ ਨਾਲ ਦੁਪੱਟਾ ਯੂਜ਼ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋਗੇ। ਫੋਰ ਸਾਈਡ ਲੇਸ ਕੀਤੀ ਹੋਈ ਆ, ਬਹੁਤ ਹੀ ਸੋਹਣੀ ਨਵੇਂ ਡਿਜ਼ਾਈਨ ਦੀ ਲੇਸ ਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਫੋਰ ਸਾਈਡ ਕੀਤੀ ਹੋਈ ਆ, ਗੋਲਡਨ ਲੇਸ ਆ ਵਰਕ ਨਾਲ ਮੈਚ ਕਰਦੀ। ਇਹਦੇ ਗਲੇ ਤੇ ਬਹੁਤ ਹੀ ਜ਼ਿਆਦਾ ਹੈਵੀ ਵਰਕ ਹੋਇਆ ਹੋਇਆ ਜੀ। ਇਹ ਬ੍ਰਾਈਡਲ ਸੂਟ ਹੈ ਜਿਹੜਾ ਤੁਸੀਂ ਦੇਖ ਰਹੇ ਹੋਗੇ ਹੁਣ, ਸਾਰਾ ਦਬਕੇ ਦਾ ਹੈਂਡ ਵਰਕ ਮਟੀਰੀਅਲ ਦਾ ਬਣਿਆ ਹੋਇਆ ਸੂਟ ਹੈ। ਬਾਹਾਂ ਦਾ ਵਰਕ ਦੇਖ ਲਓ ਜੀ ਸਾਰੇ ਜਾਣੇ ਨੇੜਿਓਂ, ਬਹੁਤ ਹੀ ਸੋਹਣਾ ਹੈਵੀ ਬਾਹਾਂ ਦੀ ਮੂਹਰੀ ਤੇ ਵਰਕ ਹੋਇਆ ਹੋਇਆ, ਪਾਕਿਸਤਾਨੀ ਬਾਂਹ ਬਣੀ ਹੋਈ ਹੈ ਇਹ, ਦੇਖ ਸਕਦੇ ਹੋ ਤੁਸੀਂ। ਬਾਂਹ ਦੇ ਲਾਸਟ ਤੱਕ ਵਰਕ ਹੈ ਜੀ, ਸਾਰੀ ਹੈਵੀ ਬਾਂਹ ਕੀਤੀ ਹੋਈ ਹੈ ਵਰਕ ਇਹ। ਸਾਰੀ ਸ਼ਰਟ 'ਚ ਆਪਾਂ ਬੂਟੀ ਪਾਈ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਐਂਡ ਹੁਣ ਆ ਗਿਆ ਜੀ ਸੂਟ ਦਾ ਘੇਰਾ। ਘੇਰਾ ਤੇ ਚਾਕ ਬਹੁਤ ਹੀ ਹੈਵੀ ਵਰਕ ਕੀਤੇ ਹੋਏ ਆ ਬਈ, ਦੇਖ ਸਕਦੇ ਹੋ ਤੁਸੀਂ। ਲਾਸਟ ਤੱਕ ਜਿੰਨੇ ਵੀ ਚਾਕ ਦੀ ਲੈਂਥ ਆ ਉਨੇ ਤੱਕ ਆਪਾਂ ਹੈਵੀ ਵਰਕ ਕੀਤਾ ਹੋਇਆ। ਇਹ ਅੰਬੀਆਂ ਬਣੀਆਂ ਹੋਈਆਂ ਬਹੁਤ ਸੋਹਣੀਆਂ। ਨੀਚੇ ਸੇਮ ਬਾਹਾਂ ਵਾਲਾ ਤੇ ਸਲਵਾਰ ਵਾਲਾ ਬਾਰਡਰ ਬਣਿਆ ਹੋਇਆਗਾ ਤੇ ਨਾਲ ਹੀ ਸਾਰੀ ਦਬਕੇ ਦੀ ਵੇਲ ਬਣੀ ਹੋਈ ਹੈਗੀ। ਹੁਣ ਮੈਂ ਤੁਹਾਨੂੰ ਸਲਵਾਰ ਦਿਖਾ ਦਿੰਨੀ ਆ ਬਈ। ਸਲਵਾਰ ਦੀ ਵੀ ਮੂਹਰੀ ਤੇ ਬਾਰਡਰ ਬਣਿਆ ਹੋਇਆਗਾ, ਦੇਖ ਸਕਦੇ ਹੋ ਤੁਸੀਂ। ਸਾਰੇ ਚ ਬੂਟੀ ਬਣੀ ਹੋਈ ਆ ਸਲਵਾਰ ਚ ਬਈ ਇਹ। ਤੇ ਸਲਵਾਰ ਦੇ ਆਪਾਂ ਨੀਚੇ ਮੂਹਰੀ ਤੇ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਆ ਗੋਲਡਨ। ਤੇ ਸੇਮ ਹੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਬਈ, ਬਾਹਾਂ ਤੇ ਤੇ ਚਾਕ ਘੇਰੇ ਤੇ ਵੀ ਫੋਰ ਸਾਈਡ ਆਪਾਂ ਗੋਲਡਨ ਫਿਨਿਸ਼ਿੰਗ ਪੱਟੀ ਨਾਲ ਫਿਨਿਸ਼ ਕੀਤਾ ਹੋਇਆ ਸੂਟ ਨੂੰ। ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ। ਹੁਣ ਬਈ ਤੁਹਾਨੂੰ ਆਪਾਂ ਇਹਦੀ ਡਿਟੇਲਿੰਗ ਦੱਸ ਦਈਏ। ਤੁਸੀਂ ਇਹ ਸੂਟ ਨੂੰ ਕਿਸੇ ਵੀ ਕਲਰ ਤੇ ਕਰਾ ਸਕਦੇ ਹੋ, ਜਿਵੇਂ ਕਿਸੇ ਭੈਣ ਨੇ ਆਨੰਦ ਕਾਰਜ ਲਈ ਬਣਵਾਉਣਾ ਤਾਂ ਤੁਸੀਂ ਰੈੱਡ ਵੀ ਕਰਵਾ ਸਕਦੇ ਹੋ, ਸੇਮ ਰਾਣੀ ਕਲਰ ਵੀ ਕਰਵਾ ਸਕਦੇ ਹੋ। ਇਹਨਾਂ ਦਾ ਵੀ ਇਹ ਬ੍ਰਾਈਡਲ ਸੂਟ ਹੀ ਹੈ ਜਿਨ੍ਹਾਂ ਨੇ ਇਹ ਤਿਆਰ ਕਰਵਾਇਆਗਾ ਆਪਣੇ ਤੋਂ। ਇਹ ਟੇਜ਼ਲ ਸਿਲਕ ਤੇ ਬਣਿਆ ਹੋਇਆ ਸੂਟ ਹੈ ਜੀ। ਮੈਂ ਤੁਹਾਨੂੰ ਦੱਸਦਾ, ਦੁਪੱਟਾ ਫੁੱਲ ਪਿਓਰ ਔਰਗੈਂਜਾ ਦਾ ਯੂਜ਼ ਕੀਤਾ ਹੋਇਆਗਾ। ਤੁਸੀਂ ਸਟੱਫ ਚੇਂਜ ਕਰਵਾ ਸਕਦੇ ਹੋਗੇ, ਕਲਰ ਕਸਟਮਾਈਜ਼ ਕਰਵਾ ਸਕਦੇ ਹੋਗੇ। ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋਗੇ। ਧੰਨਵਾਦ ਜੀ ਸਾਰਿਆਂ ਦਾ।